ਕਿ ਅੱਜ ਜੋ ਫੈਸਲਾ ਲਿਆ ਗਿਆ ਸ਼ਰੂਨੀ ਕਾਲੀਤਲ ਦੇ ਡੈਲੀਗੇਟ ਸਹਿਬਾਨਾਂ ਦਾ ਉਹ ਇੱਕ ਫੈਸਲਾ ਇਤਿਹਾਸਕ ਫੈਸਲਾ ਹੈ ਲੋਕ ਬੜੀ ਤੇਜ਼ੀ ਨਾਲ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆ ਜਿਹੜਾ ਸਤਾਈ ਆਉਣ ਵਾਲਾ ਵਾ ਇਹਦੇ ਵਿੱਚ ਸ਼ਰੂਨੀ ਕਾਲੀਤਲ ਦੀ ਸਰਕਾਰ ਬਣੇ ਔਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਜਿਹੜੇ ਵਰਕਰ ਨੇ ਉਹ ਪੈੜਾ ਜਿਹੜਾ ਮੁਕਾਰੇ ਨੇ ਉਹਨੇ ਆਪਣੇ ਸਤਾਈ ਦੇ ਵਿੱਚ ਸਰਕਾਰ ਜਿਹੜੀ ਅਕਾਲੀ ਦਲ ਦੀ ਬਣੂਗੀ ਇਹ ਆਪਣੇ ਭਰਾ ਨੇ ਆਪਣੇ ਘਰ ਵਿੱਚ ਆ ਜਾਣ ਵਾਪਸ ਚੰਗੀ ਤਰ੍ਹਾਂ ਇਜਤਿਮਾਨ ਇੱਥੇ ਹੀ ਇਹਨਾਂ ਦਾ ਬਾਕੀ ਇਹਨਾਂ ਦਾ ਇਜਤਿਮਾਨ ਨਹੀਂ ਘਰ ਰਹਿਣਾ ਬਗਾਨੇ ਘਰ ਵਿੱਚ ਕੀ ਇਜਤਿਮਾਨ ਹੁੰਦਾ ਵਾ ਜੀ ਕਰੇ ਕੋਈ ਰੋਟੀ ਖਵਾਏ ਜੀ ਕਰੇ ਨਾ ਖਵਾਏ ਇਹਨਾਂ ਦਾ ਸਤਕਾਰ ਮਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਹੋਣਾ ਵਾ ਔਰ ਜਿਹੜੇ ਲੋਕ ਆਪਣੀ ਜ਼ੁਬਾਨ ਤੇ ਕੰਟਰੋਲ ਕਰਕੇ ਅਕਾਲੀ ਦਲ ਦੇ ਖਿਲਾਫ ਨਹੀਂ ਬੋਲਦੇ ਉਹਨਾਂ ਦਾ ਇਜਤਿਮਾਨ ਉਸੇ ਤਰ੍ਹਾਂ ਬਹਾਲ ਹੋਏਗਾ ਹਾਂ ਬਿਲਕੁਲ ਪ੍ਰਧਾਨ ਦਾ ਫੈਸਲਾ ਜਿਹੜਾ ਵਾ ਰੱਬ ਤੋਂ ਬਾਅਦ ਸਾਡੇ ਲਈ ਪ੍ਰਧਾਨ ਦਾ ਫੈਸਲਾ ਹੋਵੇਗਾ ਜਿਲਾ ਗਰਦਾਖਪੁਰ ਨੇ ਸ਼ੁਰੂਆਤ ਕੀਤੀ ਆ ਸਾਰਾ ਨੇ ਆਪਣੇ ਦਿਲਾ ਦਿਲਾ ਦੀ ਏਕਤਾ ਸਿਰਾਂ ਦੀ ਏਕਤਾ ਕਰਕੇ ਬਹੁਤ ਵੱਡਾ ਸਾਰਾ ਵਰਕਨਾਂ ਦਾ ਇਕੱਠ ਜਿਹੜਾ ਠਾਠਾ ਮਾਰਦਾ ਇੱਕ ਸਮੁੰਦਰ ਸੀਗਾ ਜਿਹਦੇ ਵਿੱਚ ਸਾਰੇ ਅਧਿਕਾਰ ਜਿਹੜੇ ਨੇ ਉਹ ਜਿਲਾ ਪ੍ਰਧਾਨਗੀ ਦੇ ਸਦਾਸ ਸੁਖਵੀਰ ਸਿੰਘ ਬਾਦਲੂ ਦਿੱਤੇ ਆ ਔਰ ਇੱਥੇ ਇਹ ਪਤਾ ਲੱਗਦਾ ਕਿ ਲੋਕ ਹਮੇਸ਼ਾ ਹੀ ਸ਼੍ਰੋਮਣੀ ਕਾਲੀਦਾਵ ਦੇ ਨਾਲ ਨੇ ਸ਼੍ਰੋਮਣੀ ਕਾਦੀ ਦੀ ਸ਼ਕਤੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਆ ਹੁਣ ਅਸੀਂ ਇਹ ਮੰਨਾਰ ਕੇ ਕਹਿ ਸਕਦੇ ਆਂ ਕਿ ਜ਼ਿਲ੍ਹਾ ਗਰਦਾਸਪੁਰ ਵਾਲੇ ਕਿ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਜਿਹੜੀ ਆ ਜਾਵੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗੇ ਟਿਕ ਨਹੀਂ ਸਕੂਗੀ। ਉਹਨਾਂ ਨੂੰ ਅਪੀਲ ਹੀ ਕਰ ਸਕਦੇ ਆਂ ਕਿ ਆਓ ਮੁੜ ਕੇ ਆਪਣੇ ਪੰਥਕ ਕਾਰ ਦੇ ਵਿੱਚ ਸ਼ਾਂਭਲ ਹੋਵੋ। ਇਹ ਵੱਡਾ ਕਾਫਲਾ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਤੋਂ ਸ਼ਕਤੀ ਨੂੰ ਮਜ਼ਬੂਤ ਕਰਕੇ ਆਉਣ ਵਾਲੇ ਜਿਹੜੀ 27 ਆਤਰੀਕ ਆ ਜਾਂ 27 ਉਹ 2027 ਨੂੰ ਆਪਣੀ ਸਰਕਾਰ ਬਣਾਈ ਹੈ ਜਿਹੜਿਆ ਟੋਪੀਆਂ ਵਾਲੇ ਦੁਜੇ ਬਾਹਰੋਂ ਆਣ ਕੇ ਧੜ ਵੀ ਇੱਥੇ ਕਬਜ਼ਾ ਕਰੀ ਬੈਠੇ ਆ ਇਹਨਾਂ ਤੋਂ ਕਬਜ਼ਾ ਛਡਾਈਏ ਇਹ ਵੀ ਇੱਕ ਸੇਵਾ ਆ ਜਿਵੇਂ ਬਾਰਡਰ ਦੇ ਉੱਤੇ ਆਪਾਂ ਲੜਦੇ ਆਂ ਜਰਨੈਲ ਬਣ ਕੇ ਇੱਥੇ ਵੱਡੀ ਲੜਾਈ ਦੀ ਲੋੜ ਆ ਕਿ ਆਪਾਂ ਜਰਨੈਲ ਬਣ ਕੇ ਬਰਗੇੜੀਆ ਬਣ ਕੇ ਇਹਨਾਂ ਤਾਕਤਾਂ ਨੂੰ ਪਛਾੜੀਏ ਔਰ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਲੈ ਕੇ ਆਈ ਜੀ ਅੱਜ ਆਪਣੇ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਅਰਜਨ ਦੇਵ ਪਾਸ਼ਾ ਦੇ ਚਰਨਾਂ 'ਚ ਖਲੋਤੇ ਆਂ ਸਮੁੱਚੇ ਜ਼ਿਲ੍ਹੇ ਦਾ ਜਿਨ੍ਹਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਗਾਬੜੀਆ ਸਾਹਿਬ ਦੇ ਸਾਹਮਣੇ ਕਿ ਪੰਜਾਬ ਤੋਂ ਜੇ ਵੱਧ ਜੇ ਸਮੂੱਚਾ ਕੋਈ ਜ਼ਿਲ੍ਹਾ ਕਾਲੀਦਾਲ ਨੂੰ ਚਾਹੁੰਦਾ ਤੇ ਉਹ ਗਰਦਾਸਪੁਰ ਹੈ ਸਾਰਿਆਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਇਆ ਗਾਬੜੀਆ ਸਾਹਿਬ ਨੂੰ ਕਿ ਸਮੂੱਚਾ ਜ਼ਿਲ੍ਹਾ ਸ਼੍ਰੋਮਣੀ ਕਾਲੀਦਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਉਹ ਜੋ ਵੀ ਹੁਕਮ ਦੇਣਗੇ ਸਿਰ ਮੱਤੇ